ਬਾਬਾ ਫਰੀਦ ਸਾਹਿਬ ਆਪਣੀ ਜ਼ਿੰਦਗੀ ਦਾ ਇੱਕ ਤਜਰਬਾ ਦੱਸਦੇ ਆ, ਕਿਉਂਕਿ ਮਹਾਂਪੁਰਖਾਂ ਦੇ ਨਿੱਜੀ ਤਜਰਬੇ ਹੁੰਦੇ ਨੇ। ਚਲੋ ਦੁਨੀਆ ਦੇ ਕੰਮ ਆ ਜਾਂਦੇ ਆ, ਪਰ ਬਹੁਤੇ ਲੋਕ ਇਹਨਾਂ ਬਚਨਾਂ ਤੋਂ ਵਾਂਝੇ ਰਹਿ ਜਾਂਦੇ ਆ, ਕਿਉਂਕਿ ਜਿੰਨਾ ਚਿਰ ਆਪਣਾ ਪ੍ਰੈਕਟੀਕਲ ਨਾ ਹੋਵੇ, ਉਹ ਗੱਲ ਆਪਣੇ ਤੇ ਲਾਗੂ ਨਾ ਹੋਈ ਹੋਵੇ, ਤੇ ਓਨਾ ਚਿਰ ਮਹਾਂਪੁਰਖਾਂ ਦੇ ਬਚਨਾਂ ਉੱਤੇ ਸਾਨੂੰ ਵਿਸ਼ਵਾਸ ਨਹੀਂ ਆਉਂਦਾ। ਜਿਹੜਾ ਅਸੀਂ ਉਹ ਪੜ੍ਹਦੇ ਆ ਨਾ, ਸੁਖਮਨੀ ਸਾਹਿਬ ਦਾ ਪਾਠ ਬੜੀ ਦੁਨੀਆ ਕਰਦੀ ਆ, ਤੇ ਉਹਦੇ 'ਚ ਇੱਕ ਬਚਨ ਹੁੰਦਾ ਕਿ ਬ੍ਰਹਮ ਗਿਆਨੀ ਕੇ ਪਰ ਉਪਕਾਰ ਉਮਾਹਾ। ਬ੍ਰਹਮ ਗਿਆਨੀ ਦੇ ਅੰਦਰ ਕੀ ਚਾਅ ਹੁੰਦਾ ਵਾ? ਉਮਾਹਾ ਮਾਇਨੇ ਚਾਅ। ਹਰੇਕ ਬੰਦੇ ਨੂੰ ਚਾਅ ਵਾ, ਆਪੋ ਆਪਣੇ ਚਾਅ ਨੇ, ਬੰਦਾ ਚਾਏ ਲੱਗ ਰਿਹਾ। ਹਾਂਜੀ, ਤੇ ਬ੍ਰਹਮ ਗਿਆਨੀ ਦੇ ਅੰਦਰ ਕੀ ਚਾਅ ਹੁੰਦਾ ਹੈ? ਉਹਦੇ ਅੰਦਰ ਚਾਅ ਹੁੰਦਾ ਕਿ ਮੈਂ ਕਿਸੇ ਦਾ ਭਲਾ ਕਰ ਸਕਾਂ। ਉਹ ਚਾਂਦਨੀ ਚੌਂਕ ਨੂੰ ਦੇਖ ਸਕਦੇ ਹੋ ਤੁਸੀਂ। ਤੇ ਬਾਬਾ ਫਰੀਦ ਸਾਹਿਬ ਕਹਿੰਦੇ ਜਦੋਂ ਕੋਈ ਬੰਦਾ ਧਰਮੀ ਬਣ ਜਾਂਦਾ ਹੈ, ਦਿਖਾਵੇ ਮਾਤਰ ਨਹੀਂ, ਅਸਲ ਵਿੱਚ ਜਦੋਂ ਧਰਮੀ ਬਣਦਾ ਹੈ, ਉਹਦੇ ਅੰਦਰ ਕੀ ਤਬਦੀਲੀ ਹੁੰਦੀ ਹੈ, ਇਉਂ ਕਹਿ ਲਓ, ਉੱਥੇ ਫਿਰ ਨਾ ਇੱਕ ਵੰਡ ਕੇ ਖਾਣ ਦੀ ਬਿਰਤੀ ਪੈਦਾ ਹੁੰਦੀ ਹੈ। ਆਮ ਜਿਹੜੇ ਅਸੀਂ ਲੰਗਰ ਲੰਗਰ ਲਾਉਣੇ ਤੇ ਇੱਕ ਵਿਖਾਵਾ ਮਾਤਰ ਵਾ, ਇਹ ਰਲ ਮਿਲ ਕੇ ਉਗਰਾਹੀ ਇਕੱਠੀ ਕਰ ਲਈ, ਲੰਗਰ ਲਾ ਦਿੱਤਾ, ਚਲੋ ਭਲਾ ਕੰਮ ਤਾਂ ਹੋ ਗਿਆ, ਪਰ ਜਿਹੜਾ ਇੱਕ ਸੰਤ ਮਹਾਂਪੁਰਖ ਦੇ ਅੰਦਰ ਪਰਉਪਕਾਰ ਹੁੰਦਾ ਹੈ, ਉਹ ਦੁਨੀਆਂਦਾਰ ਦੇ ਅੰਦਰ ਨਹੀਂ ਹੁੰਦਾ। ਬਾਬਾ ਫਰੀਦ ਸਾਹਿਬ ਦੇ ਕੋਲ ਇੱਕ ਜ਼ਿੰਦਗੀ ਦਾ ਤਜਰਬਾ ਵਾ, ਉਹਨਾਂ ਸਾਰੀ ਜ਼ਿੰਦਗੀ ਇੱਕ ਰੱਬੀ ਯਾਦ ਵਿੱਚ ਗੁਜ਼ਾਰੀ। ਤੇ ਜਿਹੜੀ ਇੱਕ ਰੱਬੀ ਜ਼ਿੰਦਗੀ ਹੈ, ਇੱਕ ਦੁਨੀਆਂਦਾਰ ਦੀ ਜ਼ਿੰਦਗੀ ਹੈ, ਦੋਵਾਂ 'ਚ ਬੜਾ ਅਸਮਾਨ, ਜ਼ਮੀਨ ਅਸਮਾਨ ਦਾ ਫਰਕ ਹੈ। ਇਸੇ ਕਰਕੇ ਅਸੀਂ ਉਹਨਾਂ ਮਹਾਂਪੁਰਖਾਂ ਦੇ ਬਚਨ ਨੂੰ ਪੜ੍ਹ ਸੁਣ ਤੇ ਲੈਂਦੇ, ਪਰ ਸਾਡੇ ਜ਼ਿੰਦਗੀ ਵਿੱਚ ਲਾਗੂ ਨਹੀਂ ਹੁੰਦੇ ਉਹ। ਬਾਬਾ ਫਰੀਦ ਸਾਹਿਬ ਆਪਣੀ ਜ਼ਿੰਦਗੀ ਦਾ ਇੱਕ ਨਾ ਤਜਰਬਾ ਦੱਸਣ ਲੱਗੇ ਆ। ਬਹੁਤੀ ਗੱਲ ਤੇ ਉਹਨਾਂ ਨੇ ਮੌਤ ਤੇ ਕੀਤੀ ਹੋਈ ਹੈ। ਉਹ ਕਹਿੰਦੇ ਫਰੀਦਾ ਜੇ ਮੈਂ, ਹੁਣ ਆਪਣੇ ਤੇ ਲਾ ਰਹੇ ਆ, ਜਿੱਦਾਂ ਕਿਹਾ ਨਾ ਆਪ ਸਵਾਰੇ ਮੈਂ ਮਿਲੇ, ਫਰੀਦਾ ਜੇ ਤੂੰ ਮੇਰਾ, ਇਹ ਰੱਬ ਕਹਿ ਰਿਹਾ ਫਰੀਦ ਨੂੰ। ਇੱਥੇ ਹੁਣ ਕਹਿੰਦੇ ਫਰੀਦਾ ਜੇ ਮੈਂ ਹੁੰਦਾ ਕੀ ਹੁੰਦਾ ਤੇਰੇ ਸੀ, ਤੁਸੀਂ ਕੀ ਕਰਦੇ, ਤੁਹਾਡੇ ਕੋਲ ਕੀ ਹੁੰਦਾ?
ਹੁੰਦਾ ਵਾਰਿਆ, ਵਾਰਿਆ ਮਾਅਨੇ ਛਪੋ ਛਪਾ ਲੈਣਾ, ਲੁਕਾ ਲੈਣਾ, ਕਿਸੇ ਨੂੰ ਦੱਸਣਾ ਨਾ। ਮਿੱਤਾ ਆਇੜਿਆ, ਮੇਰੇ ਕੋਲ ਕੋਈ ਮਿੱਤਰ ਆਵੇ, ਉਹ ਦੁਖੀ ਹੋਵੇ, ਲੋੜਵੰਦ ਹੋਵੇ, ਤੇ ਉਹ ਮੇਰੇ ਕੋਲ ਆਸ ਲੈ ਕੇ ਆ ਗਿਆ। ਤੇ ਆਮ ਬੰਦਾ ਜਾਂਦਾ ਹੀ ਹੈ ਨਾ ਵੀ ਜਿਹਦੇ ਕੋਲ ਕੋਈ ਆਸ ਆਸ ਲੈ ਕੇ ਕੋਈ ਆਉਂਦਾ ਹੈ ਨਾ। ਤੇ ਜੇ ਅੱਗੇ ਧਰਮੀ ਨਹੀਂ ਹੈ ਬੰਦਾ, ਤੇ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਸਿੰਮਲ ਰੁੱਖ ਸਰਾਏ ਰਾਹ। ਇਹ ਫਿਰ ਉਹ ਬੰਦਾ ਵਾ ਜਿਹਨੂੰ ਸਿੰਮਲ ਰੁੱਖ ਆਪਾਂ ਕਹਿੰਦੇ ਆ। ਅਤ ਦੀਰਘ ਅਤ ਮੁੱਛ, ਉਹ ਚੌੜਾ ਵੀ ਬੜਾ ਹੁੰਦਾ ਤੇ ਲੰਮਾ ਵੀ ਬੜਾ ਹੁੰਦਾ ਵਾ। ਅਤ ਦੀਰਘ ਅਤ ਮੁੱਛ, ਉਹ ਇਹ ਜੇ ਆਏ ਆਸ਼ ਆਸ ਕਰ। ਏਡੇ ਉੱਚੇ ਲੰਮੇ ਰੁੱਖ ਨੂੰ ਦੇਖ ਕੇ ਤੇ ਪੰਛੀ ਬੜੀ ਆਸ ਲਾ ਕੇ ਠਾਹ ਨੂੰ ਉਤਰਦੇ ਉਹਦੇ ਉੱਤੇ, ਕਿਉਂਕਿ ਉਹਦੇ ਫੁੱਲ ਜਿਹੜੇ ਨਾ ਬੜੇ ਚਮਕਦੇ ਆ, ਸੂਹੇ ਸੂਹੇ ਜਿਹੇ ਫੁੱਲ ਹੁੰਦੇ ਆ ਤੇ ਬੜੇ ਚਮਕਦੇ, ਤੇ ਫੁੱਲਾਂ ਦੇ ਪਿੱਛੇ ਇੱਕ ਫਲ ਜਿਹਾ ਵੀ ਲੱਗਾ ਹੁੰਦਾ ਹੈ। ਤੇ ਪੰਛੀ ਬੜੀ ਆਸ ਲੈ ਕੇ ਨਾ ਉੱਥੇ ਆ ਬਹਿੰਦੇ ਰੁੱਖ 'ਤੇ। ਓਏ ਜੇ ਆਵੇ ਆਸ ਕਰ, ਪਰ ਆਸ ਪੂਰੀ ਨਹੀਂ ਹੁੰਦੀ, ਜਾਏ ਨਿਰਾਸੇ ਕਿਤ। ਕਹਿਣ ਲੱਗੇ ਕਿਉਂ ਨਿਰਾਸ਼ ਕਿਉਂ ਮੁੜ ਗਏ? ਕਹਿੰਦੇ ਫਲ ਫਿੱਕੇ। ਹੁਣ ਫਿੱਕੇ ਫਲ ਤੇ ਬਾਕੀ, ਹਾਲਾਂਕਿ ਕੌੜੇ ਫਲ ਵੀ, ਕੁੜੱਤਣ ਵਾਲੇ ਫਲ ਵੀ ਜਿਹੜੇ ਆ ਨਾ, ਉਹ ਤੋਤਾ ਖਾ ਲੈਂਦਾ, ਪੰਛੀ ਖਾ ਲੈਂਦੇ ਆ, ਮਿਰਚਾਂ ਖਾ ਲੈਂਦਾ ਤੋਤਾ। ਪਰ ਸਿੰਮਲ ਇਹੋ ਜਿਹਾ ਇੱਕ ਨਿਕੰਮਾ ਰੁੱਖ ਆ ਜਿਹਨੂੰ ਤੋਤਾ ਵੀ ਨਹੀਂ ਖਾਂਦਾ। ਆਹ ਢੇਕਾਂ ਸੁੱਕੀਆਂ ਤੇ ਹੁਣ ਘਟੌਨੀਆਂ ਜਿਹੀਆਂ ਉੱਤੇ ਸੁੱਕੀਆਂ ਤੇ ਤੋਤੇ ਉਹਨੂੰ ਵੀ ਖਾਈ ਜਾਂਦੇ। ਮਹਾਰਾਜ ਕਹਿੰਦੇ ਉਹ ਜੇ ਆਵੇ ਆਸ ਕਰ, ਜਾਏ ਨਿਰਾਸੇ ਕਿੱਥ। ਕਿਉਂ? ਫਲ ਫਿੱਕੇ, ਫੁੱਲ ਬਕ ਬੱਕੇ, ਕੰਮ ਨਾ ਆਵੇ ਪੱਤ। ਉਹਦੇ ਪੱਤੇ ਵੀ ਕਿਸੇ ਕੰਮ ਅੱਗ ਬਾਲਣ ਦੇ ਨਹੀਂ ਆਉਂਦੇ, ਲੱਕੜ ਵੀ ਕਿਸੇ ਕੰਮ ਨਹੀਂ। ਤੇ ਬਾਬਾ ਫਰੀਦ ਸਾਹਿਬ ਕਹਿੰਦੇ ਜਿਹੜਾ ਧਰਮੀ ਬੰਦਾ ਹੁੰਦਾ ਹੈ ਨਾ, ਉਹ ਸਿੰਮਲ ਰੁੱਖ ਨਹੀਂ ਹੁੰਦਾ, ਤੇ ਜਿਹੜਾ ਉਹਦੇ ਕੋਲ ਆਸ ਲੈ ਕੇ ਆ ਗਿਆ ਨਾ, ਉਹ ਨਿਰਾਸ਼ਾ ਨਹੀਂ ਜਾਂਦਾ। ਕਹਿੰਦੇ ਕਿਸੇ ਦਰਵੇਸ਼ ਦੀ ਝੌਂਪੜੀ ਦੇ ਵਿੱਚ ਨਾ ਕੋਈ ਚੋਰ ਚੋਰੀ ਕਰਨ ਚੱਲ ਗਿਆ ਤੇ ਦਰਵੇਸ਼ ਪਿਆ, ਤੇ ਦਰਵੇਸ਼ਾਂ ਦੀਆਂ ਦੌਲਤਾਂ ਥੋੜ੍ਹਾ ਕੁ ਹੁੰਦੀਆਂ ਵਾ।
ਤੇ ਉਹ ਚੋਰ ਲੱਭਦਾ ਰਿਹਾ ਤੇ ਲੱਭਾ, ਹੁਣ ਦਰਵੇਸ਼ ਕੋਲ ਥੋੜ੍ਹਾ ਕੁਝ ਲੱਭਣਾ ਸੀ। ਤੇ ਦਰਵੇਸ਼ ਰੱਬੀ ਯਾਦ ਵਿੱਚ ਅੱਖਾਂ ਮੀਟ ਬੰਦ ਬੰਦ ਕਰਕੇ ਤੇ ਸੁੱਤਾ ਸੀ ਤੇ ਜੁੜਿਆ ਸੀ ਰੱਬ ਨਾਲ। ਉਹਨੇ ਆਖਿਆ, ਯਾਰ ਚੋਰ ਆਇਆ ਤੇ ਚੋਰੀ ਨੂੰ ਲੱਭਦਾ ਕੁਛ ਨਹੀਂ ਤੇ ਇਹਨੇ ਖਾਲੀ ਮੁੜ ਜਾਣਾ। ਇਹ ਕੀ ਆਖੂਗਾ ਕਿ ਦਰਵੇਸ਼ ਰੱਬ ਦੇ ਪਿਆਰੇ ਕੋ ਗਏ ਤੇ ਕੁਝ ਮਿਲਿਆ ਹੀ ਨਹੀਂ। ਕਹਿੰਦੇ ਚੋਰ ਨੇ ਨਾ ਸੁੱਤਿਆਂ ਸੁੱਤਿਆਂ ਹੀ ਆਪਣੀ ਲੱਤਾਂ ਤੋਂ ਉੱਤੇ ਲੋਈ ਲਈ ਸੀ, ਸਹਿਜੇ ਸਹਿਜੇ ਲੋਈ ਜਿਹੀ ਨਾ ਪਿਛਾਂਹ ਨੂੰ ਕਰਤੀ ਉਹਨੇ ਸੁੱਤਿਆਂ ਸੁੱਤਿਆਂ ਹੀ, ਤੇ ਚੋਰ ਨੇ ਉਹ ਲੋਈ ਚੁੱਕ ਲਈ, ਤੁਰ ਗਿਆ। ਇਹ ਹੁੰਦਾ ਦਰਵੇਸ਼ ਦੇ ਅੰਦਰ ਬ੍ਰਹਮ ਗਿਆਨੀ ਪਰ ਉਪਕਾਰ ਮਾਹਾ। ਕਹਿੰਦੇ ਕੋਈ ਮਹਾਂਪੁਰਖ ਸੀ ਤੇ ਉਹਨਾਂ ਦੇ ਡੇਰੇ ਤੋਂ ਗਊਆਂ ਖੋਹ ਕੇ ਖੋਲ੍ਹ ਕੇ ਲੈ ਗਏ। ਦਿਨ ਚੜ੍ਹੇ ਚੇਲੇ ਕਹਿੰਦੇ ਬਾਬਾ ਜੀ ਕੋਈ ਗਊਆਂ ਲੈ ਗਏ ਚੋਰ। ਕਹਿੰਦੇ ਭਾਈ ਵੱਛੇ ਵੀ ਦਿਓ ਉਹਨਾਂ ਨੂੰ। ਆਪਾਂ ਕੀ ਕਰਨੇ ਚ ਗਾਈਆਂ, ਆਪਾਂ ਸਾਡਾ ਕੀ ਮਤਲਬ ਗਾਈਆਂ ਦੇ ਨਾਲ। ਇਹ ਇਹ ਪੁਰਾਣੇ ਸਾਧੂਆਂ ਦੀ ਗੱਲ ਆ। ਹੁਣ ਤੇ ਬੰਦੂਕਾਂ ਰੱਖੀਆਂ ਨਾ ਡੇਰਿਆਂ 'ਚ, ਠਾਹ ਠਾਹ ਵੀ ਕਰ ਦਿੰਦੇ ਆ। ਇਹ ਫਿਰ ਕਹਿਣ ਲੱਗੇ ਜਿਹੜਾ ਬੰਦਾ ਧਰਮੀ ਬੰਦਾ ਹੁੰਦਾ ਨਾ, ਬਾਬਾ ਫਰੀਦ ਸਾਹਿਬ ਕਹਿੰਦੇ ਨੇ, ਉਹਦੇ ਕੋਲ ਜਦੋਂ ਕੋਈ ਆਉਂਦਾ ਨਾ ਤੇ ਉਹ ਜੋ ਕੁਝ ਦੇ ਸਕਦਾ ਉਹ ਦੇ ਦਿੰਦਾ ਵਾ, ਜੋ ਦੇ ਸਕਦਾ ਹੈ। ਗੁਰੂ ਤੇਗ ਬਹਾਦਰ ਨੇ ਸੀਸ ਦੇ ਦਿੱਤਾ ਸੀ, ਦੁਖੀ ਆ ਗਏ ਚੱਲ ਕੇ ਜਦੋਂ। ਇਹ ਫਿਰ ਬਾਬਾ ਫਰੀਦ ਸਾਹਿਬ ਕਹਿੰਦੇ, ਫਰੀਦਾ ਜੇ ਮੈਂ ਹੁੰਦਾ ਵਾਰਿਆ ਮਿੱਤਾ ਆਇੜਿਆਂ, ਕੋਈ ਮਿੱਤਰ ਆ ਜੇ ਤੇ ਉਹ ਆਸ ਰੱਖ ਕੇ ਆ ਜੇ ਤੇ ਮੈਂ ਉਹਦੀ ਆਸ ਪੂਰੀ ਕਰ ਵੀ ਸਕਦਾ ਵਾਂ, ਪਰ ਮੈਂ ਉਹਦੇ ਕੋਲ ਚੀਜ਼ ਲੁਕੋ ਲਈ, ਹੁੰਦਾ ਵਾਰਿਆ, ਵਾਰਿਆ ਮੈਨੇ ਲੁਕੋ ਕੇ ਰੱਖ ਲਈ, ਤੇ ਉਹ ਤੇ ਸੌ ਤਰ੍ਹਾਂ ਦੀ ਆਸ ਲਾ ਕੇ ਆਇਆ ਸੀ, ਤੇ ਜਦੋਂ ਨਿਰਾਸ਼ ਹੋ ਕੇ ਮੁੜ ਗਿਆ ਨਾ ਬੰਦਾ ਉਹ, ਤੇ ਉਹਦੀ ਆਤਮਾ ਬੜੀ ਕਲਪੀ। ਕਹਿਣ ਲੱਗੇ ਯਾਰ ਅਸੀਂ ਇੱਕ ਧਰਮੀ ਬੰਦੇ ਕੋਲ ਗਏ ਸੀ ਤੇ ਆਸ ਲੈ ਕੇ ਗਏ ਸੀ ਤੇ ਯਾਰ ਸਾਡੀ ਆਸ ਪੂਰੀ ਨਹੀਂ ਹੋਈ, ਤੇ ਉਹਦੀ ਅੰਦਰ ਅੰਦਰ ਬੰਦੇ ਦਾ ਕਲਪਦਾ ਵਾ। ਜਿੱਥੋਂ ਕਿਸੇ ਦੀ ਆਸ ਪੂਰੀ ਹੁਣ ਹੋ ਸਕਦੀ ਹੋਵੇ ਨਾ ਹੋਵੇ ਨਾ, ਤੇ ਬੰਦਾ ਫਿਰ ਕਲਪਦਾ ਵਾ ਵੀ ਯਾਰ ਇੱਥੋਂ ਵੀ ਨਹੀਂ ਆਸ ਪੂਰੀ ਹੋਈ, ਤੇ ਉਹਦਾ ਦਿਲ ਟੁੱਟ ਜਾਂਦਾ ਫਿਰ। ਤੇ ਬਾਬਾ ਫਰੀਦ ਸਿੰਘ ਕਹਿੰਦੇ ਉਹਦਾ ਦਿਲ ਨਹੀਂ ਟੁੱਟਦਾ ਇਕੱਲੇ ਦਾ, ਜਿਹਦੇ ਕੋਲ ਆਸ ਲੈ ਕੇ ਆਇਆ ਸੀ ਨਾ, ਉਹ ਵੀ ਮੁੜ ਕੇ ਉਹਦੇ ਅੰਦਰ ਕੀ ਵਾਪਰਦਾ ਵਾ। ਉਹ ਜਿਹੜਾ ਤਿਰ ਤੁਰ ਗਿਆ ਉਹਦੇ ਅੰਦਰ ਤਾਂ ਜੋ ਵਾਪਰਨਾ ਵਾਪਰਨਾ ਹੀ ਆ, ਤੇ ਜਿਹੜਾ ਇੱਧਰ ਬੈਠਾ ਹੈ ਇਹਦੇ ਅੰਦਰ ਕੀ ਵਾਪਰਦਾ ਹੈ? ਬਾਬਾ ਫਰੀਦ ਕਹਿੰਦੇ ਹੇੜਾ। ਮਹਾਂਪੁਰਖਾਂ ਦੇ ਬਚਨ ਬੜੇ ਕੀਮਤੀ ਨੇ। ਜਿੱਦਾਂ ਹੋਰ ਵੀ ਇੱਕ ਥਾਂ ਤੇ ਬਚਨ ਕੀਤਾ ਕਿ ਹੇੜੇ ਮੋਤੀ ਢਾਹ ਸੇ ਧਾਹ ਸੇ ਜਾਨੀ ਚੱਲ ਗਏ। ਹੇੜਾ ਮਤਲਬ ਸਰੀਰ, ਹੇੜਾ ਜਲੇ, ਕਹਿਣ ਲੱਗੇ ਫਿਰ ਉਸ ਦਰਵੇਸ਼ ਦਾ, ਇੱਕ ਸਾਧੂ ਦਾ, ਮਹਾਤਮਾ ਦਾ ਸਰੀਰ ਦੇ ਅੰਦਰ ਇੱਕ ਅੱਗ ਲੱਗ ਜਾਂਦੀ ਹੈ। ਆਂਦੇ ਬਾਬਾ ਫਰੀਦ ਸਾਹਿਬ ਦੇ ਕੋਲ ਕੋਈ ਆਇਆ ਚਿੱਠੀ ਲਿਖਾਉਣ ਵਾਸਤੇ ਵੀ ਤੁਸੀਂ ਇੱਕ ਰਾਜੇ ਨੂੰ ਚਿੱਠੀ ਲਿਖ ਦਿਓ ਤੇ ਮੇਰਾ ਕੰਮ ਹੋ ਜਾਊਗਾ। ਤੇ ਦਰਵੇਸ਼ ਨੇ ਚਿੱਠੀ ਲਿਖੀ, ਕਹਿਣ ਲੱਗਾ ਵੀ ਜੇ ਇਹਦਾ ਕੰਮ ਹੋ ਗਿਆ ਤੇ ਸਮਝ ਲੈਣਾ ਇਹ ਕੰਮ ਖੁਦਾ ਨੇ ਕੀਤਾ ਵਾ, ਤੇ ਰਾਜਨ ਤੂੰ ਸ਼ੁਕਰਾਨੇ ਦਾ ਭਾਗੀਦਾਰ ਹੋਵੇਂਗਾ। ਆਹ ਇਹ ਨਹੀਂ ਲਿਖਿਆ ਵੀ ਇਹਦਾ ਕੰਮ ਜ਼ਰੂਰ ਕਰੋ, ਦਰਵੇਸ਼ਾਂ ਦੇ ਕੋਲ ਬੜੀਆਂ ਜੁਗਤੀਆਂ ਹੁੰਦੀਆਂ। ਬਾਬਾ ਫਰੀਦ ਸਿੰਘ ਦੇ ਹੇੜਾ ਜਲੇ ਮਜੀਠ, ਪੁਰਾਣੇ ਸਮੇਂ ਜਿਹੜਾ ਮਜੀਠੀ ਰੰਗ ਹੁੰਦਾ ਸੀ ਨਾ, ਉਹਨੂੰ ਬੜਾ ਕਾੜਿਆ ਜਾਂਦਾ ਹੈ ਚੁੱਲ੍ਹੇ ਉੱਤੇ। ਉਹ ਰੁੱਖ ਦੀਆਂ ਜੜ੍ਹਾਂ ਹੁੰਦੀਆਂ ਜਿਹਨੂੰ ਮਜੀਠੀ ਰੰਗ ਕਹਿੰਦੇ, ਤੇ ਉਹਨਾਂ ਨੂੰ ਜੜ੍ਹਾਂ ਨੂੰ ਕੱਢ ਕੇ ਨਾ ਪਾਣੀ 'ਚ ਪਾ ਕੇ ਬੜਾ ਉਬਾਲਿਆ ਜਾਂਦਾ ਸੀ ਤੇ ਪਾਣੀ ਵਿੱਚੋਂ ਰੰਗ ਲੱਥ ਜਾਂਦਾ ਸੀ ਉਹਦਾ, ਪਾਣੀ ਨੂੰ ਰੰਗ ਚੜ੍ਹ ਜਾਂਦਾ ਸੀ। ਤੇ ਬਾਬਾ ਫਰੀਦ ਸਾਹਿਬ ਕਹਿੰਦੇ ਬਸ ਜਿੱਦਾਂ ਉੱਥੇ ਹੇ ਮਜੀ ਹੇੜਾ ਜਲੇ ਮਜੀਠ ਜਿਉਂ ਉੱਪਰ ਅੰਗਾਰਾਂ, ਜਿੱਦਾਂ ਅੰਗਾਰਾਂ ਦੇ ਉੱਤੇ ਕੋਲਿਆਂ ਦੇ ਉੱਤੇ ਮਜੀਠੀ ਰੰਗ ਨੂੰ ਉਬਾਲਿਆ ਜਾਂਦਾ ਨਾ, ਤੇ ਕਿੰਨਾ ਉਹ ਸੜਦਾ ਵਾ। ਤੇ ਕਹਿਣ ਲੱਗੇ ਧਰਮੀ ਬੰਦੇ ਦੇ ਅੰਦਰ ਵੀ ਇੰਨੀ ਹ ਜਿਹੜੀ ਆ ਉਹ ਜਲਣ ਹੁੰਦੀ ਆ ਵੀ ਜੇ ਉਹ ਕਰ ਸਕਦਾ ਸੀ ਪਰਉਪਕਾਰ, ਪਰ ਕੀਤਾ ਨਹੀਂ, ਕੋਈ ਕੋਈ ਸਮੇਂ ਦੀ ਕੋਈ ਮਨ ਮਨ ਦੀ ਕੋਈ ਵੇਗ ਹੀ ਐਸੀ ਚੱਲ ਗਈ, ਕਰ ਨਹੀਂ ਸਕਿਆ। ਤੇ ਬਾਬਾ ਫਰੀਦ ਸਾਹਿਬ ਕਹਿੰਦੇ ਇੰਨਾ ਅੰਦਰੋਂ ਬੰਦਾ ਦੁਖੀ ਹੁੰਦਾ ਉਹ, ਤੇ ਜਿਹੜਾ ਇੰਨਾ ਦੁਖੀ ਹੋ ਗਿਆ ਮੁੜ ਕੇ ਇਸ ਦੁੱਖ ਤੋਂ ਬਚਣ ਵਾਸਤੇ ਉਹਨੇ ਪਰਉਪਕਾਰ ਕਰਨਾ ਹੀ ਕਰਨਾ ਵਾ, ਕਿਉਂਕਿ ਇਹ ਜਿਉਂ-ਜਿਉਂ ਅੰਦਰ ਨਿਰਮਲ ਹੁੰਦਾ ਜਾਂਦਾ ਇਹ ਗਿਆਨ ਫਿਰ ਅੰਦਰੋਂ ਆਉਂਦਾ ਵਾ। ਹੁਣ ਵੇਖੋ ਆਪਣਾ ਥੋੜ੍ਹਾ ਕੋਈ ਹੁੰਦਾ ਹੈ, ਆਪਾਂ ਨੂੰ ਕੋਈ ਮੰਗਣਾ ਆਏ ਤੇ ਆਪਾਂ ਕਹਿੰਦੇ ਹੈ ਨਹੀਂ, ਤੇ ਸਾਡੇ 'ਤੇ ਅਸਰ ਥੋੜ੍ਹਾ ਕੋਈ ਹੁੰਦਾ। ਇਹ ਦਰਵੇਸ਼ਾਂ ਦੀਆਂ ਕਹਾਣੀਆਂ ਦਰਵੇਸ਼ਾਂ ਦੇ ਲਾਗੂ ਹੁੰਦੀਆਂ।
ਜਿੱਦਾਂ ਉਹ ਪੁਰਾਣੇ ਸਮੇਂ 'ਚ ਸਾਡੀ ਕਹਾਵਤ ਸੀ ਨਾ ਕਿ ਜਦੋਂ ਜੰਗਲਾਂ ਬੇਲਿਆਂ 'ਚ ਗੁਰਸਿੱਖ ਰਹਿੰਦੇ ਸੀ ਤੇ ਬੜੀ ਮੁਸ਼ਕਲ ਦੇ ਨਾਲ ਪ੍ਰਸ਼ਾਦਾ ਪਾਣੀ ਮਿਲਦਾ ਸੀ, ਤੇ ਜਦੋਂ ਤਿਆਰ ਕਰਨਾ ਨਾ, ਤੇ ਤਿਆਰ ਕਰਕੇ ਇਹ ਨਹੀਂ ਵੀ ਲੁਕੋ ਲੈਣਾ ਤੇ ਫਰਿੱਜਾਂ 'ਚ ਰੱਖ ਲੈਣਾ, ਨਹੀਂ ਨਹੀਂ। ਜਦੋਂ ਤਿਆਰ ਹੋ ਗਿਆ ਤੇ ਨਗਾਰਾ ਵਜਾਉਣਾ। ਰਤਨ ਸਿੰਘ ਹੁਣਾਂ ਨੇ ਹੋਰ ਕਈਆਂ ਨੇ ਲਿਖਿਆ ਵੀ ਦੇਤ ਆਵਾਜ਼ਾ ਦੇਗ ਤਿਆਰ ਗੁਰ ਹੋਈ, ਉੱਚੀ ਸਾਰੀ ਆਵਾਜ਼ ਦੇਣੀ ਹੈ ਭਾਈ, ਗੁਰੂ ਕੀ ਦੇਗ ਤਿਆਰ ਹੈ ਜੀ। ਤੇ ਕਹਿੰਦੇ ਉਸ ਸਮੇਂ ਵੈਰੀ ਕਿਵੇਂ ਆਵੇ, ਇਹ ਨਹੀਂ ਵੀ ਆਪਣਿਆਂ ਨੂੰ ਛਕਾਉਣਾ। ਉਸ ਸਮੇਂ ਵੈਰੀ ਵੀ ਕੋਈ ਆ ਜਾਂਦਾ ਸੀ ਨਾ। ਹੁਣ ਤੇ ਸਾਡੇ ਵੀ ਲੰਗਰ ਦੋ ਤਿੰਨ ਤਰ੍ਹਾਂ ਦੇ ਹੁੰਦੇ ਆ, ਆਪਣਿਆਂ ਵਾਸਤੇ ਇੱਧਰ ਤੇ ਸੰਗਤ ਵਾਸਤੇ ਉੱਧਰ ਹੁੰਦਾ ਲੰਗਰ, ਇੱਦਾਂ ਕਰਦੇ ਨੇ ਆਪਾਂ ਕਈ ਵਾਰੀ। ਉਸ ਸਮੇਂ ਵੈਰੀ ਕਿਮ ਆਵੈ ਤੇ ਪਰਮ ਮੀਤ ਕਰ ਤਾਹਿ ਛਕਾਵੇ, ਉਹਨੂੰ ਹੀ ਆਪਣਾ ਪਰਮ ਮੀਤ ਜਾਣ ਕੇ ਤੇ ਕਹਿੰਦੇ ਗੁਰੂ ਦੀ ਦੇਗ ਆ, ਇਹ ਇਹਦੇ ਸਾਰੇ ਭਾਗੀਦਾਰ ਨੇ। ਤੇ ਕਹਿਣ ਲੱਗੇ ਕਿਸੇ ਨੇ ਕਿਹਾ ਵੀ ਜੇ ਉਹ ਉਹ ਖਾ ਜਾਣ ਸਾਰੇ ਲੰਗਰ ਜਿਹੜੇ ਆਏ ਸੀ ਤੇ ਬਾਕੀ ਜਿਹੜੇ ਤਿਆਰ ਕਰਦੇ ਰਹੇ ਉਹਨਾਂ ਦਾ, ਉਹਨਾਂ ਵਾਸਤੇ ਫਿਰ ਕੀ ਬਣੂ ਉਹਨਾਂ ਦਾ। ਕਹਿਣ ਲੱਗੇ ਬਚੇ ਤਾਂ ਆਪ ਖਾਏ ਹੈ। ਇਹ ਪੁਰਾਣੀ ਪਰੰਪਰਾ ਵਾ, ਅਰਦਾਸ ਵੀ ਕਰਦੇ ਹਾਂ, ਵੰਡ ਕੇ ਛਕਿਆ। ਤੇ ਆਪਾਂ ਛਕ ਕੇ ਥੋੜ੍ਹਾ ਬਹੁਤਾ ਵੰਡਿਆ, ਆਪਾਂ ਤਾਂ ਇੱਦਾਂ ਹੀ ਕਰਦੇ ਹਾਂ ਵੀ ਪਹਿਲਾਂ ਛਕ ਛਕਾ ਲਓ, ਰੱਖ ਲਓ, ਵੱਧ ਗਿਆ ਤੇ ਵੰਡ ਦਿਓ। ਵੰਡ ਕੇ ਛਕਿਆ। ਉਸ ਬਚੇ ਤੋ ਆਪ ਖਾਏ ਹੈ, ਨਹੀਂ ਤੋ ਲੰਗਰ ਮਸਤ ਬਤਾਏ ਹੈ। ਕਹਿੰਦੇ ਜੇ ਬਚ ਜਾਂਦਾ ਸੀ ਤੇ ਗੁਰਸਿੱਖ ਛਕ ਲੈਂਦੇ ਸੀ, ਤੇ ਇਹ ਨਹੀਂ ਕਹਿੰਦੇ ਲੰਗਰ ਮੁੱਕ ਗਿਆ, ਨਾ ਨਾ, ਮੁੱਕ ਗਿਆ ਸ਼ਬਦ ਨਹੀਂ ਵਰਤਦੇ, ਥੋੜ੍ਹਾ ਵੀ ਨਹੀਂ ਵਰਤਦੇ। ਸਵਾਇਆ ਮੈਨੇ ਬਹੁਤਾ, ਮਸਤ ਉਹ ਖਤਮ ਨੂੰ ਮਸਤ ਕਹਿੰਦੇ। ਬਚੇ ਤੋ ਆਪ ਖਾਏ ਹੈ, ਨਹੀਂ ਤੋ ਲੰਗਰ ਮਸਤ ਬਤਾਏ ਹੈ। ਕਹਿੰਦੇ ਮਸਤ ਹੋ ਗਿਆ, ਮੁੱਕਾ ਨਹੀਂ ਕਹਿਣਾ, ਥੋੜ੍ਹਾ ਵੀ ਨਹੀਂ ਕਹਿਣਾ, ਸਵਾਇਆ ਕਹਿਣਾ। ਇਹ ਦਰਵੇਸ਼ ਦੀ ਕਹਾਣੀ ਬਾਬਾ ਫਰੀਦ ਸਾਹਿਬ।
ਤਾਂ ਬਾਬਾ ਫਰੀਦ ਸਾਹਿਬ ਖਲੋ ਗਏ ਜਾ ਕੇ ਥੋੜ੍ਹੇ ਜਿਹੇ ਹਟਵੇਂ ਬਖਤਾਰ ਕਾਕੀ ਤੋਂ।
ਜਾ ਕੇ ਥੋੜ੍ਹੇ ਜਿਹੇ